ਨੇ ਉਦੋਂ ਵੀ ਸਾਡੀ ਗੰਧ ਢਾਤੀ ਆਣ ਜਾਂਦੀ ਬੇਨਹੀਮਾਨਯੋਗ ਦਾਲਜੋਤ ਇਹਦੇ ਖਿਲਾਫ ਕੰਟੈਂਪਟ ਆਫ ਕੋਰਟ ਪਾਈ ਹੈ 1:30 ਵਜੇ ਪਹੁੰਚੇ ਆ 1:40 ਮਿੰਟ ਦੇ ਇੱਥੇ ਪਹੁੰਚੇ ਆ ਟਰੈਕਟਰ ਲੈ ਗਏ ਨਾਲ ਹਥਿਆਰ ਲੈ ਗਏ ਧਾਰਣ ਲੈ ਜੱਪਾਉੜੀ ਦੱਤਰ ਪਲਾਜ਼ਾ ਡੰਡੇ ਅਮਰਸੇ ਦੇ ਇਲਾਕੇ ਬਾਬਾ ਬੁੱਢਾ ਐਵਨੀ ਵਿੱਚ ਇੱਕ ਅਜੀਬ ਮਾਮਲਾ ਵੇਖਣ ਨੂੰ ਮਿਲਿਆ ਜਿੱਥੇ ਇੱਕ ਪਲਾਟ ਨੂੰ ਲੈ ਕੇ ਦੋ ਪੱਖਾਂ ਦੇ ਵਿੱਚ ਵਿਵਾਦ ਚੱਲ ਰਿਹਾ ਹੈ ਜਿਸ ਦੇ ਚੱਲਦੇ ਇੱਕ ਪੱਖ ਨੇ ਰਾਤ ਨੂੰ ਟਰੈਕਟਰ ਲੈ ਕੇ ਉਸ ਦੀ ਦੀਵਾਰ ਤੋੜ ਦਿੱਤੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਜਤਿੰਦਰ ਸਿੰਘ ਦੱਸਿਆ ਕਿ ਪਲਾਟ ਉਸਨੇ 2015-86 ਜਿਹਦੇ ਸਾਰੇ ਕਾਗਜ਼ਾਤ ਉਸਦੇ ਨਾਮ ਤੇ ਹੈ ਪਰ ਇੱਕ ਔਰਤ ਸੁਖਬੀਰ ਕੌਰ ਬੀਰੋ ਉਸ ਦੇ ਪਰਿਵਾਰ ਵਾਲੇ ਉਸਦੇ ਪਲਾਟ ਤੇ ਕਬਜ਼ੇ ਦੀ ਨੀਅਤ ਨਾਲ ਉਸਦੇ ਪਲਾਟ ਤੇ ਨਜਾਇਜ਼ ਤਰੀਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਨੇ ਅਤੇ ਇਸ ਦੇ ਖਿਲਾਫ ਥਾਣਾ ਸੁਲਤਾਨਬੰਗ ਵਿੱਚ ਪਰਚੇ ਵੀ ਦਰਜ ਹੈ ਜਿਸ ਸਬੰਧ ਵਿੱਚ ਜਤਿੰਦਰ ਨੇ ਸੀਸੀਟੀਵੀ ਫੁਟੇਜ ਵੀ ਦਿੱਤੀ ਹੈ ਜਦੋਂ ਇਸ ਬਾਰੇ ਥਾਣਾ ਪ੍ਰਬਾਰੀ ਜਸਬੀਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸੇ ਕਿ ਦੋਨਾਂ ਪਾਸੇ ਤੋਂ ਕੰਪਲੇਂਟਸ ਆਈਆਂ ਨੇ ਜੋ ਵੀ ਦੋਸ਼ੀ ਪਾਇਆ ਗਿਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਜਦ ਇਸ ਬਾਰੇ ਸੁਖਬੀਰ ਕੌਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਣੇ ਉੱਪਰ ਲੱਗੇ ਇਲਜ਼ਾਮਾਂ ਨੂੰ ਸਿੱਧੇ ਤੋਂ ਨਕਾਰਿਆ ਅਤੇ ਕਿਹਾ ਕਿ ਉਸਤੇ ਜਤਿੰਦਰ ਸਿੰਘ ਜੋ ਵੀ ਇਲਜ਼ਾਮ ਲਗਾ ਰਿਹਾ ਉਹ ਸਰਾਸਰ ਗਲ ਜਿਸ ਦੇ ਕਾਗਜ਼ ਵੀ ਦਿਖਾ ਸਕਦੀ ਹੈ ਪਰ মিডিਆ ਕਰਮੀਆਂ ਨੂੰ ਕੋਈ ਵੀ ਸਬੂਤ ਨਹੀਂ ਦਿਖਾ ਪਾਈ ਜਿਸ ਦੇ ਬਾਰੇ ਜਤਿੰਦਰ ਸਿੰਘ ਤੇ ਸੁਮਨ ਸ਼ਰਮਾ ਨੇ ਕੋਰਟ ਦੇ ਵਿੱਚ ਸਟੇ ਵੀ ਦਿੱਤਾ ਹੈ ਪਰ ਸਟੇ ਦੇ ਚੱਲਦਾ ਸੁਖਬੀਰ ਕੌਰ ਉਸ ਦੇ ਪਲਾਟ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਹਾਂ ਜੀ ਤੁਹਾਡਾ ਨਾਮ ਮੇਰਾ ਨਾਮ ਜਤਿੰਦਰ ਕੁਮਾਰ ਜੀ ਜਤਿੰਦਰ ਕੁਮਾਰ ਜੀ ਕੀ ਗੱਲ ਹੋਈ ਜਿਹੜਾ ਤੁਹਾਡੇ ਆਪਾਂ ਤੋਂ ਹੋਈ ਆ ਇਹ ਮੈਂ ਜੀ ਇੱਥੇ ਸਕੂਲ ਚਲਾ ਰਿਹਾ ਹਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੈਂ ਇਸ ਜਿਹੜੀ ਸੰਸਥਾ ਜਿਹੜੀ ਸਕੂਲ ਨੂੰ ਚਲਾ ਰਹੀ ਮੈਂ ਦਾ ਚੇਅਰਮੈਨ ਆ ਵੇਖ ਮੇਰੀ ਵਾਈਫ ਜਿਹੜੀ ਉੱਥੇ ਪ੍ਰਿੰਸੀਪਲ ਆ ਸੁਮਨ ਚਰਮਾ ਉਹਨਾਂ ਦੇ ਨਾਂ ਤੇ ਜਿਹੜਾ ਪਲਾਟ ਅਸੀਂ 2015 ਚ ਪਰਚੇਸ ਕੀਤਾ ਸੀ ਮਮਤਾ ਰਾਣੀ ਕੋਲ ਮਮਤਾ ਨੇ ਪਰਚੇਸ ਕੀਤਾ ਸੀ ਅਸ਼ੋਕ ਕੁਮਾਰ ਕੋਲ ਤੇ ਉਹਨਾਂ ਨੇ ਕਲੋਨੀ ਗੱਟੀ ਸੀ 2001-02 ਦੇ ਵਿੱਚ ਇਹ 2023 ਦੀ ਗੱਲ ਹੈ ਇੱਕ ਲੇਡੀ ਆਣ ਕੇ ਬੀਰੋ ਨਾਮ ਦੀ ਲੇਡੀ ਆਣ ਕੇ ਇੱਥੇ ਆਪਣਾ ਹੱਕ ਜਤਾਉਣ ਲੱਗੀ ਤੇ ਕਰਾਵਾਂ ਦੀਆਂ ਜਿਹੜੀਆਂ ਜਮ੍ਹਾਂਬੰਦੀਆਂ ਲੈ ਗਈ ਜਦਕਿ ਜਿਹੜੀ ਕਲੋਨੀ ਆ 2002 ਦੀ ਗੱਟੀ ਆ ਅਸੀਂ ਚੌਥੀ ਥਾਂ ਤੇ ਜਿਹੜਾ ਪਲਾਟ ਪਰਚੇਸ ਕੀਤਾ ਆ ਇਸ ਤੋਂ ਪਹਿਲਾਂ ਵੀ ਨੇ ਕੰਦ ਢਾਈ ਸੀ ਕੋਰਟ ਦੇ ਹੁਕਮ ਜਦੋਂ ਸਾਨੂੰ ਇਹਦੇ ਬਦਲੇ ਸਟੇ ਵੀ ਸਾਨੂੰ ਕੋਰਟ ਨੇ ਜਾਰੀ ਕੀਤਾ ਆ ਕਿਉਂਕਿ ਅਸੀਂ ਸਾਰੇ ਐਵੀਡੈਂਸ ਇਹਦੇ ਕੋਰਟ ਵਿੱਚ ਪੇਸ਼ ਕੀਤੇ ਆ ਰਜਿਸਟਰੀ ਐਨਓਸੀ ਪ੍ਰਾਪਰਟੀ ਟੈਕਸ ਬਿਜਲੀ ਦਾ ਬਿੱਲ ਇੱਥੇ ਮੀਟਰ ਲੱਗਾ ਹੋਇਆ ਵਿੱਚ ਇੱਕ ਪਰਿਵਾਰ ਰਹਿੰਦਿਆ ਕਮਰਾ ਬਣਿਆ ਹੋਇਆ ਠੀਕ ਹੈ ਜੀ ਗੇਟ ਲੱਗਾ ਹੋਇਆ ਇੱਥੇ ਕੰਧ ਲੱਗੀ ਹੋਈ ਆ ਇਹਨੇ ਉਦੋਂ ਵੀ ਸਾਡੀ ਕੰਧ ਢਾਹ ਦੀਆਂ ਕਿ ਤੇ ਫਿਰ ਅਸੀਂ ਮਾਨਯੋਗ ਦਾਲਚੋ ਜੀ ਇਹਦੇ ਖਿਲਾਫ ਕੰਟੈਂਪਟ ਆਫ ਕੋਰਟ ਪਾਈ ਫਿਰ ਉਸ ਤੋਂ ਬਾਅਦ ਵੀ ਸਾਡੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਨੂੰ ਮਜਬੂਰਨ ਤੌਰ ਤੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਜਿਹਦੇ ਬੇਸ ਤੇ ਇਹਨਾਂ ਨੇ 22/8/2023 ਨੂੰ ਬੀਰੋ ਤੇ ਇਹਦੇ ਪਰਿਵਾਰ ਦੇ ਖਿਲਾਫ 95/2023 ਇੱਕ ਪਰਚਾ ਦਰਜ ਕਰਤਾ ਪਰਚਾ ਦਰਜ ਕਰਨ ਤੋਂ ਬਾਅਦ ਫਿਰ ਵੀ ਇਹ ਜਨਾਨੀ ਜਿਹੜੀ ਬਾਜਨੀ ਆ ਜਾਂ ਆਪਣੇ ਪਰਿਵਾਰ ਦੇ ਨਾਲ ਨਾਲ ਕੇ ਸਾਨੂੰ ਫਿਰ ਵੀ ਧਮਕੀਆਂ ਦੇਂਦੀ ਰਹੀ ਇਥੋਂ ਭੱਜਣ ਨੂੰ ਸਾਨੂੰ ਮਜਬੂਰੀ ਰਹੀ ਜਾਂ ਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਕਿਤੇਂਦਰ ਜੀ ਆੜੀ ਭੰਤੋੜ ਹੋਈ ਆ ਕਿੱਦਾਂ ਹੋਈ ਆ ਜਿਹੜੀ ਕੀਤੀ ਹੈ ਇਹ ਜੀ ਸਮਾਂ ਤਕਰੀਬਨ 28 ਤਰੀਕ ਰਾਤ 1:30 ਵਜੇ ਦੀ ਗੱਲ ਆ ਇਥੇ ਇੱਕ ਕੁਝ ਨੌਜਵਾਨ ਜਿਹੜੇ ਆ ਮੂੰਹ ਬੰਨ ਕੇ ਰਾਤ ਨੂੰ 1:30 ਵਜੇ ਪਹੁੰਚੇ ਆ 1:40 ਮਿੰਟ ਵੇ ਇਥੇ ਪਹੁੰਚੇ ਆ ਟਰੈਕਟਰ ਲੈ ਗਏ ਨਾਲ ਹਥਿਆਰ ਲੈ ਗਏ ਹਥਿਆਰ ਨਾਲ ਲੈ ਸਪਾਉੜੀ ਦਾਤਰ ਪਲਾਸ ਡੰਡੇ ਇੱਕ ਲੇਡੀ ਜਿਹੜੀ ਆ ਇਥੇ ਸਕੂਟਰੀ ਦੇ ਵੀ ਘੁੰਮਦੀ ਨਜ਼ਰ ਆਈ ਆ ਉਹ ਵੀ ਸਾਰਾ ਜਿਹੜਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ ਉਹ ਭੀਰੋ ਹੀ ਹੈ ਜਿਨ੍ਹਾਂ ਨੇ ਵਿਖਾਇਆ ਇਸ ਤੋਂ ਪਹਿਲੋਂ ਪਹਿਲੋਂ ਕੀ ਆ ਵੀ 20 ਤਰੀਕ ਨੂੰ ਇਹਦਾ ਮੁੰਡਾ ਇੱਕ ਅਮਨਦੀਪ ਸਿੰਘ ਬੇਟੂ ਤੇ ਉਹਦੀ ਵਾਈਫ ਉਹਦਾ ਨਾਮ ਨਹੀਂ ਪਤਾ ਉਹ ਮੇਰੇ ਸਕੂਲ ਦੇ ਕੈਮਰਿਆਂ ਦੀ ਸਾਰੀ ਵੀਡੀਓ ਬਣਾ ਕੇ ਲੈ ਕੇ ਗਏ ਆ ਸਾਰੇ ਸਕੂਲ ਦੀ ਵੀਡੀਓ ਬਣਾਈ ਆ ਉਹਦੀ ਸੀਸੀਟੀਵੀ ਫੁਟੇਜ ਵੀ ਪੁਲਿਸ ਨੂੰ ਦੇਤੀ ਗਈ ਆ ਉਸ ਤੋਂ ਬਾਅਦ ਇਹਨਾਂ ਨੇ ਪਲਾਨਿੰਗ ਬਣਾਈ ਪਲਾਨਿੰਗ ਤੋਂ ਬਾਅਦ ਇਹਨਾਂ ਨੇ ਰਾਤ ਨੂੰ 1:30 ਵੇ ਬੰਦੇ ਭੇਜੇ ਆ ਨਾਲੇ ਆਪ ਆਏ ਆ ਆਪੇ ਸਾਈਡ ਤੇ ਰਹੇ ਆ ਬੰਦਿਆਂ ਨੂੰ ਅੱਗੇ ਭੇਜ ਦਿੱਤਾ ਗਿਆ ਆ 1:30 ਵਜੇ ਆਣ ਕੇ ਇਹਨਾਂ ਨੇ ਮੇਰੇ ਇਹ ਪਲਾਟ ਦੀ ਸਭ ਤੋਂ ਪਹਿਲਾਂ ਇਹਨਾਂ ਨੇ ਮੇਰੇ ਜਿਹੜੇ ਸਕੂਲ ਦੇ ਜਿਹੜੇ ਕੈਮਰੇ ਲੱਗੇ ਆ ਨਾ ਉਹਨਾਂ ਨੂੰ ਕੱਟਿਆ ਪਲਾਸ ਦੇ ਨਾਲ ਉਹ ਵੀ ਵਿੱਚ ਕੈਦ ਹੋ ਗਏ ਉਹ ਵੀ ਫੁਟੇਜ ਆ ਗਈ ਫਿਰ ਇਹਨਾਂ ਮੇਰਾ ਕੈਮਰਾ ਤੋੜਦਾ ਆ ਆ ਵੇਖੋ ਕੈਮਰਾ ਚੋਰੀ ਕਰਕੇ ਲੈ ਗਏ ਨਾਲ ਹੋਰ ਵੀ ਭਾਂ ਤੋੜ ਗਈ ਤੀ ਫਿਰ ਇਹਨਾਂ ਟਰੈਕਟਰ ਦੀ ਮਦਦ ਨਾਲ ਮੇਰੀ ਕੰਧ ਤੋੜਤੀ ਪਲਾਟ ਦੀ ਕੰਧ ਦੇ ਅੰਦਰ ਐਂਟਰ ਹੋ ਕੇ ਚਾਕਰ ਮਾਰੇ ਆ ਆ ਵੇਖੋ ਨਿਸ਼ਾਨ ਵੀ ਦਾਤਰ ਦੇ ਲੱਗੇ ਹੋਏ ਆ ਫਿਰ ਇਹ ਮੇਰੇ ਗੇਟ ਨੂੰ ਵੀ ਦਾਤਰ ਮਾਰਦੇ ਰਹੇ ਆ ਫਿਰ ਇਹ ਮੇਰੇ ਗੇਟ ਨੂੰ ਟਰੈਕਟਰ ਵੀ ਮਾਰਦੇ ਰਹੇ ਆ ਆ ਵੇਖੋ ਨਿਸ਼ਾਨ ਟਰੈਕਟਰ ਦੇ ਸਲਿੱਪ ਹੁੰਦੇ ਜਦਕਿ ਇਹ ਗੇਟ ਦੇ ਸਰ ਇਸ ਸਬੰਧੀ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ ਇਸ ਸਬੰਧੀ ਮੈਂ ਖਾਣਾ ਪੁਲਿਸ ਅਹੀਂ ਪੇਸ਼ ਹੋ ਗਏ ਪੂਰੇ ਮਹੱਲਾ ਨਿਵਾਸੀ ਹੈ ਬਾਬਾ ਬੁੱਢਾ ਜੀ ਐਵੇਨਿਊ ਦੇ ਮਹੱਲਾ ਨਿਵਾਸੀ ਆ ਇਹ ਨਹੀਂ ਸਾਰੇ ਪੇਸ਼ ਹੋ ਗਏ 29 ਤਰੀਕ ਨੂੰ ਸਵੇਰੇ ਅਸੀਂ ਜਾ ਕੇ ਅਸੀਂ ਐਸ ਐਚਓ ਸਾਹਿਬ ਨੂੰ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਆ ਪਰ ਐਸ ਐਚਓ ਸਾਹਿਬ 4 ਦਿਨ ਮੌਕਾ ਵੇਖਣ ਨਹੀਂ ਆਏ ਥੇ ਕਿਉਂਕਿ ਉਹਨਾਂ ਕੋ ਸਮਾਂ ਹੀ ਨਹੀਂ ਹੈਗਾ ਬਾਰ ਬਾਰ ਸਾਡੇ ਉੱਤੇ ਜਾਣ ਤੇ ਕਹਿਣ ਤੇ ਫਿਰ ਅਸੀਂ ਕਮਿਸ਼ਨਰ ਆਫ ਪੁਲਿਸ ਨੂੰ ਐਪਲੀਕੇਸ਼ਨਾਂ ਦਿੱਤੀਆਂ ਡੀਜੀਪੀ ਪੰਜਾਬ ਪੁਲਿਸ ਨੂੰ ਐਪਲੀਕੇਸ਼ਨਾਂ ਦਿੱਤੀਆਂ ਇਤੋਂ ਤੱਕ ਕਿ ਭਗਵੰਤ ਮਾਨ ਨੂੰ ਵੀ ਐਪਲੀਕੇਸ਼ਨਲ ਕੰਪਲੇਂਟਾਂ ਭੇਜੀਆਂ ਵੀ ਸਾਡੇ ਸਕੂਲ ਦੀ ਭੰਨ ਤੋੜ ਕੀਤੀ ਗਈ ਆ ਇਹ ਇਹ ਜਿਹੜੇ ਬੰਦੇ ਆ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਪਰ ਅਜੇ ਤੱਕ ਟਿਲ ਦਾ ਡੇਟ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਉਲਟਾ ਸਾਨੂੰ ਸਵਾਲ ਜਵਾਬ ਕੀਤੇ ਜਾ ਰਹੇ ਆ ਦੋਸ਼ੀਆਂ ਨੂੰ ਫੜਨ ਦੀ ਬਜਾਏ ਸਾਨੂੰ ਮਤਲਬ ਸਵਾਲ ਜਵਾਬ ਕੀਤੇ ਜਾ ਰਹੇ ਆ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਅਸੀਂ ਮੰਗ ਇਹੋ ਕਰਦੇ ਆ ਸਾਰੇ ਮਹੱਲੇ ਵਾਸੀ ਵੀ ਸਾਰੇ ਇਹਨਾਂ ਨੇ ਮੇਜਰ ਨਾਮਾ ਵੀ ਇੱਕੇ ਦੇ ਖਿਲਾਫ ਲੈ ਕੇ ਦਿੱਤਾ ਆ ਪੂਰੇ ਮਹੱਲੇ ਨੇ ਬਾਬਾ ਬੁੱਢਾ ਜੀ ਐਵਨੂ ਨੇ ਤੇ ਇਹ ਜਨਾਨੀ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਹੋਰ ਵੀ ਲੋਕਾਂ ਦੇ ਜਿਥੇ ਨੇ ਨਜਾਇਜ਼ ਪਲਾਟਾਂ ਤੇ ਕਬਜ਼ੇ ਕੀਤੇ ਆ ਉਹਨਾਂ ਨੂੰ ਰਾਹਤ ਮਿਲੇ ਇਹਦੇ ਆ ਇਹਦੀਆਂ ਇਹ ਸਰ ਕਰਦਾ ਦੂੰ ਇੱਥੇ ਪਹਿਲਾਂ ਵੀ ਪਰਚੇ ਵਗੈਰਾ ਜਿਸ਼ਟਦੇ ਇੱਥੇ ਪਹਿਲਾਂ ਵੀ ਸਾਰੇ ਮੁਕਦਮੇ ਦਰਜ ਆ ਇਹਦੇ ਖਿਲਾਫ 35 36 ਜਿਹੜੀਆਂ ਇਹਦੇ ਖਿਲਾਫ ਦਰਖਾਸਤਾਂ ਸੁਲਤਾਨਪੁਰ ਥਾਣੇ ਚਾਈਆਂ ਏਸੀਪੀ ਸਾਊਥ ਕੋ ਐਪਲੀਕੇਸ਼ਨ ਆਈਆਂ ਕਮਿਸ਼ਨਰ ਸਾਹਿਬ ਕੋ ਐਪਲੀਕੇਸ਼ਨਾਂ ਗਈਆਂ ਪਰ ਪੁਲਿਸ ਪ੍ਰਸ਼ਾਸਨ ਇਹਦੇ ਉੱਪਰ ਕਾਰਵਾਈ ਕੋਣੀ ਕਰੰਦਿਆ ਇਹ ਸੰਬੰਧੀ ਮੈਨੂੰ ਨਹੀਂ ਪਤਾ ਕਿਉਂ ਨਹੀਂ ਕਰਦੇ ਜਿਹੜੇ ਉਸ ਦਿਨ ਰਾਤ ਬੰਦੇ ਆਏ ਉਹਨਾਂ ਦੀ ਤੁਹਾਡੇ ਕੋਲ ਸੀਸੀਟੀਵੀ ਵਗੈਰਾ ਹੈਗੀ ਸਾਰਾ ਕੁਝ ਅਸੀਂ ਜਿਹੜਾ ਹੈਂਡਓਵਰ ਕਰ ਦਿੱਤਾ ਗਿਆ ਹੈ ਕਪਟਾਨ ਸਾਹਿਬ ਦੀ ਹਾਂ ਪ੍ਰੋਵਾਈਡ ਕਰਤੀ ਅਸੀਂ ਪੁਲਿਸ ਨੂੰ ਪਰ ਉਹ ਪ੍ਰੋਵਾਈਡ ਕਰਨ ਤੋਂ ਬਾਅਦ ਵੀ ਅਜੇ ਤੱਕ ਕੋਈ ਕਾਰਵਾਈ ਨਾ ਕੋਈ ਪਰਚਾ ਪਰ ਅਸੀਂ ਇਹ ਮੰਗ ਕਰਦੇ ਆਂ ਵੀ ਜੇ ਇਹਦਾ ਜਲਦ ਤੋਂ ਜਲਦ ਇਹਨਾਂ ਦੇ ਖਿਲਾਫ ਪਰਚਾ ਨਾ ਦਰਜ ਕੀਤਾ ਗਿਆ ਤੇ ਪੂਰੇ ਮਹੱਲੇ ਨਿਵਾਸੀਆਂ ਵੱਲੋਂ ਨਾਲ ਲੈ ਕੇ ਹੋਰ ਜਥੇਬੰਦੀਆਂ ਨਾਲ ਲੈ ਕੇ ਚੱਕਾ ਜਾਮ ਕੀਤਾ ਜਾਊਗਾ ਧੰਨਵਾਦ ਜੀ ਥੈਂਕ ਯੂ ਹਾਂਜੀ ਸਾਧਨਾਮ ਦਾਸ ਰੰਗਰੇਟਾ ਜੂਥ ਇੱਕਤਾ ਪ੍ਰੈਜ਼ੀਡੈਂਟ ਪੰਜਾਬ ਨਿਰਮਲ ਸਿੰਘ ਨਿਰਮਲ ਸਿੰਘ ਜੀ ਆ ਜਿਹੜੀ ਭੰਨ ਤੋੜ ਦਾ ਮਾਮਲਾ ਕੀ ਕਹਿਣਾ ਚਾਹੁੰਦੇ ਸਬੱਤ ਇਹ ਜਿਹੜਾ ਭੰਨ ਤੋੜ ਦਾ ਮਾਮਲਾ ਇਹ ਸਾਡੇ ਜਿਹੜਾ ਇਹਨਾਂ ਭਾਈ ਨਾਲ ਦੱਸਿਆ ਗਿਆ ਸਾਡੀ ਜਥੇਬੰਦੀ ਇਹਨਾਂ ਨੇ ਇਹ ਬਹੁਤ ਜਿਆਦਾ ਨਿੰਨਜੋਗ ਜਿਹੜੀ ਘਟਨਾ ਕਿ ਛੋਟੇ ਛੋਟੇ ਇੱਥੇ ਬੱਚੇ ਪੜਦੇ ਆ ਬਹੁਤ ਖਸਰਾੰਦ ਸੀ ਤੇ ਵੇਖੋ ਸਾਰਾ ਅਸੀਂ ਇੱਥੇ ਆ ਕੇ ਮੌਕਾ ਵੇਖਿਆ ਸਾਡੀ ਜਥੇਬੰਦੀ ਨੇ ਵੇਖਿਆ ਕਿ ਕੈਮਰੇ ਲੱਗੇ ਆ ਠੀਕ ਆ ਪੂਰੀ ਤਿਆਰੀ ਦੇ ਪਲਾਨਿੰਗ ਦੇ ਨਾਲ ਬੰਦੇ ਆਏ ਆ ਜੇ ਕੱਲ ਨੂੰ ਇਹਨਾਂ ਕੋ ਬੱਚਿਆਂ ਦਾ ਕੋਈ ਜਾਲੀਮਾਲੀ ਨੁਕਸਾਨ ਹੁੰਦਾ ਉਹਦਾ ਜ਼ਿੰਮੇਵਾਰ ਕੌਣ ਆ ਅਸੀਂ ਪ੍ਰਸ਼ਾਸਨ ਕੋ ਇਹ ਮੰਗ ਕਰਦੇ ਆ ਤੇ ਉਮੀਦ ਰੱਖਦੇ ਆ ਕਿ ਇਹੋ ਜਿਹੇ ਬੰਦਿਆਂ ਤੇ ਜੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਨਹੀਂ ਤੇ ਜਿਹੜਾ 6 ਤਰੀਕ ਨੂੰ ਜਿਹੜਾ ਅਸੀਂ ਆਪਣੀ ਜਥੇਬੰਦੀ ਵੱਲੋਂ ਜਿਹੜਾ ਸੰਘਰਸ਼ ਦਾ ਐਲਾਨ ਕੀਤਾ ਧਰਨਾ ਜਿਹੜਾ ਲਾਵਾਂਗੇ 6 ਤਰੀਕ ਨੂੰ ਨਿਰਮਲ ਜੀ ਨੇ ਜਿਵੇਂ ਕਿ ਦੱਸਿਆ ਕਿ ਇਹਨਾਂ ਦੇ ਸੀਸੀਟੀਵੀ ਕੈਮਰੇ ਜਿਹੜੇ ਉਹ ਭੰਨ ਤੋੜ ਕੇ ਲੱਗੇ ਜਾਂ ਨਾਲ ਜਾਂ ਮਤਲਬ ਕੰਧ ਦੀਵਾਰ ਤੋੜਨ ਦੀ ਕੋਸ਼ਿਸ਼ ਕੀਤੀ ਆ ਪਤਾ ਲੱਗਾ ਕਿ ਕੋਈ ਲੜੀ ਤੇ ਆਲਰੇਡੀ ਜਿਹੜਾ ਪਹਿਲਾਂ ਮੁਕਦਮੇ ਵਗੈਰਾ ਦਰਜ ਨੇ ਕੁਛ ਕਿਸ ਤਰ੍ਹਾਂ ਦੇਖਦੇ ਜੇ ਕਿਸ ਦੀ ਵੀ ਪੂਰੀ ਜਿਹੜੀ ਜਾਂਚ ਹੋਣੀ ਚਾਹੀਦੀ ਆ ਜੇ ਉਸ ਤੇ ਪਹਿਲਾਂ ਕੋਈ ਪਰਚਾ ਦਰਜਿਆ ਤੇ ਫਿਰ ਪ੍ਰਸ਼ਾਸਨ ਨੂੰ ਵੀ ਇਸ ਤੇ ਦਾ ਪਤਾ ਹੋਣਾ ਚਾਹੀਦਾ ਅਗਰ ਪੁਲਿਸ ਪਲਾਟਨ ਨੇ ਕੋਈ ਨਹੀਂ ਸੁਣਵਾਈ ਨਾ ਕੀਤੀ ਤਾਂ ਅਗਲਾ ਕਦਮ ਕੀ ਹੋਏਗਾ ਸਾਡਾ ਫੇਰ ਸੰਘਰਸ਼ ਹੀ ਤੇ ਖਸ਼ਗਸ਼ ਕਰਾਂਗੇ ਜੀ ਮੈਂ ਤੁਹਾਡਾ ਨਾਮ ਮਨਦੀਪ ਕੋਰ ਮਨਦੀਪ ਜੀ ਕੀ ਗੱਲ ਹੋਈ ਰਾਤ ਜਿਸ ਦਿਨ ਹਮਲਾ ਆਇਆ ਜਾਂ ਵੀਰ ਉਹ ਬਤਲੇ ਲੈ ਕੇ ਆਇਆ ਉਹ ਦਿਨ ਪਾਜੀ ਅਸੀਂ ਸੁੱਤੇ ਹੋਏ ਸੀ ਪੰਤੋੜ ਦੀ ਖਿੜਾਕ ਸੌਣ ਦੇ ਨਾਲ ਅਸੀਂ ਉੱਠੇ ਤੇ ਦੇਖਿਆ ਤੇ ਉਹ ਤਿਆਰਾਂ ਦੇ ਨਾਲ ਆਏ ਸੀ ਮਤਲਬ ਅੰਦਰ ਕੰਨ ਤੋੜ ਦੀ ਅੰਦਰ ਵੀ ਨਮਕਾਉਂਦੀ ਸਾਨੂੰ ਵੀ ਗਏ ਅੱਗੇ ਮਾਰਨ ਕੁਝ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਤੁਹਾਡੇ ਹਸਬੰਦ ਤੇ ਹਮਲਾ ਵੀ ਕੀਤਾ ਇਹਨਾਂ ਨੇ ਕੋਸ਼ਿਸ਼ ਕੀਤੀ ਪਰ ਲੀਕ ਕਿੰਨਾ ਸੀ ਮਤਲਬ ਬੱਚਾ ਆਪਣਾ ਪੂਰਾ ਕੀਤਾ ਪਰ ਚੋ ਭੱਜ ਗਏ ਤੁਸੀਂ ਪਛਾਣਿਆ ਕੋਣ ਕੋਣ ਸੀ ਬੰਦੇ ਨਹੀਂ ਉਹ ਬੱਦੇ ਐ ਇਸ ਸਾਡੇ ਕੋ ਲੇਡੀਜ਼ ਹੈ ਸੀ ਨਾਲ ਇਹਨਾਂ ਦੇ ਨਹੀਂ ਲੇਡੀਜ਼ ਨਹੀਂ ਜੈਂਸੀ ਤੁਸੀਂ ਕੀ ਮੰਗ ਕਰਦੇ ਹੋ ਹੁਣ ਪੁਲਿਸ ਸਟੇਸ਼ਨ ਤੋਂ ਅਸੀਂ ਇਹ ਕਹਿੰਦੇ ਆ ਕਿ ਇਹਨੂੰ ਦਸਤਾਰ ਕੀਤਾ ਜਾਵੇ ਤਾਂ ਕਿ ਕਿਸੇ ਨਾਲ ਸਾਨੂੰ ਇਨਸਾਫ ਮਿਲ ਸਕੇ ਹਣੀਚਰ ਜਿਹੜਾ ਸਾਇੰਸ ਸਕੂਲ ਦਾ ਇਹ ਮੈਟਰ ਆ ਕੀ ਗੱਲ ਆ ਮਤਲਬ ਵੀ ਜਿਹੜਾ ਜਤਿੰਦਰ ਕੁਮਾਰ ਨੇ ਆਖਿਆ ਕੋ ਕਵਰਿੰਗ ਹੋ ਰਹੀ ਹੈ ਦੇਖੋ ਜੀ ਸਾਇੰਸ ਸਕੂਲ ਵੀ ਸਿੱਪਾਲ ਸਿੰਘ ਨੂੰ ਪੁਰਨੇ ਕਦੇ ਦਾਸਨ ਦੀ ਹੈ ਕਿ ਉਸ ਦਾ ਜਿਹੜਾ ਇੱਕ ਕੋ ਪਲਾਟ ਆ ਉਹ ਉਸ ਦਾ ਆਪਣਾ ਪਲਾਟ ਆ ਤੇ ਇੱਕ ਸੁਖਵੀਰ ਕੋਟ ਦੀ ਰੋਲਾਂ ਦੀ ਹੋਰ ਜਿਹੜੀ ਆ ਖਾੜ ਦੇ ਨਾਜਾਇਜ਼ ਜਿਹੜਾ ਬਾਉ ਨਦੀ ਕਰ ਰਿਆ ਉਹ ਉਸ ਨੇ ਜਿਹੜੀ ਉਹ ਕੰਦ ਢਾਈ ਹੈ ਉਸ ਦੇ ਉਪਰ ਇੱਕ ਤਰਖਾਸ ਸਾਡੇ ਕੋਲ ਸੁਖਵੀਰ ਕੋਟ ਦੀ ਵੀ ਮਸਹੂਲ ਹੋਈ ਹੈ ਕਿ ਇਹ ਮੇਰੀ ਜੱਦੀ ਮਾਲਕੀ ਹੈ ਇਹ ਮੇਰੀ ਜੱਦੀ ਮਾਲਕੀ ਹੈ ਇਹ ਮੈਂ ਇਸ ਜਗਾ ਦੀ ਮਾਲਕ ਹਾਂ ਜਿਸ ਇਸ ਪਲਾਟ ਦੇ ਵਿੱਚ ਮੇਰੇ ਸਵਾ ਦਾ ਮੜੇ ਜਗਾ ਇਹ ਇਹਨਾਂ ਦਾ ਵਿਵਾਦ ਜਿਹੜਾ ਪੁਰਾਣਾ ਚੱਲਿਆ ਆ ਦੋਵਾਂ ਧਿਰਾਂ ਦਾ ਵਿਵਾਦ ਪੁਰਾਣਾ ਚੱਲਿਆ ਆ ਵਾ ਤੇ ਦੋਵੇਂ ਧਿਰਾਂ ਇਸ ਪਲਾਟ ਦੇ ਉੱਤੇ ਜਿਹੜਾ ਆ ਆਪ ਕੋ ਆਪਣਾ ਦਾਵਾ ਕਰਦੇ ਜਿਹੜਾ ਸਖਬੀਰਪੁਰ ਬੀਰੋ ਦਾ ਜਿਹੜਾ ਖਸਰਾ ਨੰਬਰ ਆ ਉਹ ਜਿਹੜਾ ਹੈਗਾ ਵਾ ਉਹ 583 ਖਸਰਾ ਨੰਬਰ ਹੈ ਜਿਸ ਵਿੱਚ ਰਿਕਾਰਡ ਜੋ ਮੈਨੂੰ ਉਹਨਾਂ ਨਾਲ ਕਰਕੇ ਦਿੱਤਾ ਗਿਆ ਵਾ ਉਦੋਂ ਤੇ ਸਖਬੀਰਪੁਰ ਵੀ ਉਹਦੇ 16 ਮਰਲੇ ਜਗਾ ਜਿਹੜਾ ਰਿਕਾਰਡ ਮੁਤਾਬਕ ਹੋਰਦੀ ਹੈ ਜਿਹੜਾ ਦੂਸਰੀ ਸੁਮਨ ਪਉਰਾ ਉਸ ਦਾ ਦੂਸਰੇ ਦੇ ਮੁਤਾਬਕ ਉਸ ਦੀ ਵੀ 583 ਖਸਰਾ ਨੰਬਰ ਵਿੱਚ 7 ਮਰਲੇ ਜਗਾ ਹੋ। ਜਦਕਿ ਸੁਮਨ ਨੇ 84 ਖਸਰਾ ਨੰਬਰ 85 ਖਸਰਾ ਨੰਬਰ ਵੀ ਦੇ ਵਿੱਚੋਂ ਵੀ ਕੁਝ ਪਰਾਟ ਲਏ ਹੋਏ ਆ। ਇਹ ਇਹਨੇ ਆਪਣੀ ਜਿਹੜੇ ਆ ਗਾਂ ਤੋਂ ਗਾਂ ਖਰੀਦ ਕੀਤੇ ਹੋਏ ਨੇ। ਵੀ ਨਿਯਮ ਦੇ ਮੁਤਾਬਕ ਪੀ ਵਧੀ ਪੀ ਉਹਦੀ ਜੱਦੀ ਮਾਰਕੀ ਆ 16 ਮਹੀਨੇ ਜਗਾ ਦਾ ਪੁਰਾਣਾ ਵਿਵਾਦ ਚੱਲਿਆ ਆ ਰਿਹਾ ਨਾ ਤੇ ਦੋਵੇਂ ਧਿਰਾਂ ਜਿਹੜਾ ਇਸ ਦੇ ਉੱਤੇ ਦਾਵਾ ਕਰ ਰਹੀਆਂ ਮੇਰੇ ਕੋਲ ਜਿਹੜੀ ਪੜਤਾਲ ਜਿਹੜੀ ਆ ਦੋਵੇਂ ਧਰਾਂ ਦੀ ਤਰਖਾਸ ਆਈ ਆ ਇਹਦੇ ਦਰਮਿਆਨ ਜਿਹੜੀ ਆ ਮਤੀ ਕੰਦ ਢਾਣੀ ਨੂੰ ਪਾਈ ਗਈ ਆ ਉਹਨਾਂ ਨੇ ਇੱਕ ਸਾਈਕਾਲਜ ਨੇ ਇੱਕ ਵੀਡੀਓ ਪੇਸ਼ ਕੀਤੀ ਆ ਉਹਦੇ ਵਿੱਚ ਇੱਕ ਟਰੈਕਟਰ ਜਿਹੜਾ ਵਾ ਕੰਦ ਢਾ ਰਿਹਾ ਵਾ ਜੋ ਵੀਡੀਓ ਐਸੀ ਰਿਪੋਰਟ ਕੀਆ ਉਹਦੇ ਵਿੱਚ ਨਾ ਤਾਂ ਸੁਖਬੀਰ ਹੋਰਾ ਵੀਰਵਾ ਨਾ ਕੋਈ ਹੋਰਾ ਲੇਕਿਨ ਕੰਦ ਜ਼ਰੂਰ ਹੋਣੀ ਪੈਣੀ ਹੈ ਲੇਕਿਨ ਇਸ ਸੰਬੰਧੀ ਜਿਹੜਾ ਵਾ ਸਾਣਾ ਰਿਕਾਰਡ ਨੂੰ ਵਾਚਣਾ ਜ਼ਰੂਰੀ ਹੈ ਮਾਲਕੀ ਸਿੱਧ ਕਰਨੀ ਜ਼ਰੂਰੀ ਹੈ ਕਿ ਇਹ ਜਿਹੜੀ ਜਗ੍ਹਾ ਵਾ ਕਿਹਦੀ ਮਾਲਕੀ ਹੈ ਖਸਰਾ ਨੰਬਰ ਤੇ ਦੋ ਖਸਰੇ ਆ ਰਹੇ ਨੇ ਇੱਕ 585 ਆ ਰਿਹਾ ਇੱਕ 583 ਆ ਰਹਾ ਮੇਰੇ ਮੁਤਾਬਕ ਮਾਲ ਮਹਿਕਮੇ ਦਾ ਰਿਕਾਰਡ ਵਾਚਣ ਦੀ ਜ਼ਰੂਰਤ ਹੈ ਦੋਵੇਂ ਖਸਰੇ ਨੰਬਰ ਜਿਹੜੇ ਨੇ ਵੱਖ-ਵੱਖ ਜਿਹੜੇ ਨੇ ਹੈਗੇ ਇਸ ਕਰਕੇ ਇਹਦੀ ਪੜਤਾਲ ਕੀਤੀ ਜਾ ਰਹੀ ਹੈ ਜਿਕਰ ਜਿਸਨੇ ਵੀ ਕੋਈ ਗੈਰ ਕਾਨੂੰਨੀ ਕੰਮ ਕੀਤਾ ਉਸਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਸੱਜੰਦਰ ਸਿੰਘ ਪੱਤਰ ਕੇ ਸਿੰਘ ਦਾ ਕਹਿਣਾ ਹੈ ਕਿ ਜਿਹੜੀ ਉਹਨਾਂ ਨੇ ਇੱਥੇ ਕੋ ਪਰਚੇ ਬਰ ਦਰਜਿਆ ਸੁਬੀ ਕੋਰ ਏਰੀਆਸ ਵੀ ਰੋਤੇ ਤੇ ਜਿਹੜੀ ਪੁਲਿਸ ਨੂੰ ਸੀਸੀਟੀਵੀ ਫੋਟੇ ਪਰਵਾਹੀਆਂ ਪ੍ਰੋਵਾਈਡ ਕਰਾਈਆਂ ਗਿਆ ਵਾਂ ਕਿ ਜਿਹੜੀ ਕਿ ਮਤਲਬ ਆ ਰਹੇ ਨੇ ਜਾ ਰਹੇ ਨੇ ਐਕਟਵਾ ਤੇ ਤੇ ਤਾਂ ਵੀ ਪੁਲਿਸ ਜਿਹੜੀ ਆ ਕੋਈ ਕਾਰਵਾਈ ਨਹੀਂ ਕਰ ਰਹੀ ਕਿਸ ਤਰ੍ਹਾਂ ਦੇ ਲਈ ਦੇ ਦੇਖੋ ਜੀ ਉਹਦੇ ਖਿਲਾਫ ਜਿਹੜਾ ਮੁਕੱਦਮਾ ਉਹਨਾਂ ਨੇ ਆਲਰੇਡੀ ਪਹਿਲਾਂ ਦਰਜ ਹੋਇਆ ਉਸ ਦੇ ਮੁਤਾਬਕ ਉਹਦੀ ਕੋਰਟ ਵੱਲੋਂ ਜ਼ਮਾਨਤ ਹੋ ਚੁੱਕੀ ਹੈ ਜਿਹੜੀ ਕੋਰਟ ਵੱਲੋਂ ਜ਼ਮਾਨਤ ਜਿਹੜੀ ਆਲਰੇਡੀ ਪਹਿਲਾਂ ਹੋ ਚੁੱਕੀ ਆ ਤੇ ਇਹ ਜਿਹੜੀ ਆ ਜ਼ਮਾਨਤ ਲਈ ਜਾ ਚੁੱਕੀ ਆ ਇਸ ਬਾਰੇ ਜੋ ਦਾਵਾ ਕਰ ਰਹੇ ਆ ਉਸ ਬਾਰੇ ਮੈਨੂੰ ਨਹੀਂ ਪਤਾ ਜਦਕਿ ਕੋਰਟ ਵੱਲੋਂ ਦੀ ਮਹੀਨਾ ਤੋਂ ਪਹਿਲਾਂ ਜ਼ਮਾਨਤ ਹੋ ਚੁੱਕੀ ਆ ਸਰ ਜਿੰਦ ਸਿੰਘ ਦਾ ਕਹਿਣਾ ਵੀ ਕਹਿਣਾ ਕਿ ਮਤਲਬ ਜਿਹੜੀ ਸਾਡੇ ਕੋਲੇ ਮਾਨ ਨੂੰ ਕੋਰਟ ਦਾ ਸਟੇ ਹੈਗਾ ਵਾ ਸਟੇ ਦੇ ਦੌਰਾਨ ਇਹਨਾਂ ਨੇ 8-7 ਬੰਦੇ ਲਾ ਕੇ ਟਰੈਕਟਰ ਨਾਲ ਕੰਨ ਢਾਈਆ ਸਾਡੇ ਸੀਸੀਟੀਵੀ ਕੈਮਰੇ ਜਿਹੜੇ ਭਨੇ ਆ ਉਨਾਲ ਕੈਮਰੇ ਵਿੱਚ ਜਿਹੜਾ ਜਿਹੜਾ ਕੋਈ ਵੀ ਇਹਨਾਂ ਦੋਵਾਂ ਤਰ੍ਹਾਂ ਦਾ ਦੋਵਾਂ ਤਰ੍ਹਾਂ ਦਾ ਜਿਹੜਾ ਕੋਰਟ ਦੇ ਵਿੱਚ ਕੇਸ ਆ ਪਿਆ ਮੈਂ ਅੱਗੇ ਵੀ ਪਹਿਲਾਂ ਦਰਜ ਕੀਤਾ ਕਿ ਮਾਮਲਾ ਜਿਹੜਾ ਵਾ ਦੋਵੇਂ ਹੀ ਧਿਰ ਜਿਹੜਾ ਉਸ ਖਰਾੜ ਤੇ ਬਜ਼ਿਦ ਨੇ ਇਹ ਪਲਾਟ ਸਾਡਾ ਵਾ ਇੱਕ ਧਿਰ ਦਾਵਾ ਕਰਦੀ ਆ ਰਿਕਾਰਡ ਮੁਤਾਬਕ ਇਹ ਦੇਖੋ ਦੋਵਾਂ ਤਰ੍ਹਾਂ ਦਾ ਰਿਕਾਰਡ ਹੈ ਜਮ੍ਹਾਂ ਬੰਦੀਆਂ ਮੇਰੇ ਪਾਸ ਵਿੱਚ ਦੋਵਾਂ ਤਰ੍ਹਾਂ ਦਾ ਜਮ੍ਹਾਂ ਬੰਦੀਆਂ ਦੇ ਵਿੱਚ ਨਾ ਆ ਰਿਹਾ ਇੱਕ ਤਾਂ 16 ਮਰਲੇ ਆ ਰਿਹਾ ਇੱਕ ਤਾਂ 7 ਮਰਲੇ ਆ ਰਿਹਾ ਦੋਵੇਂ ਧਿਰਾਂ ਹੀ ਇਸ ਖਰਾੜ ਤੇ ਦਾਵਾ ਕਰ ਰਹੇ ਨੇ ਅਸੀਂ ਸੀਨੀਅਰ ਅਫਸਰਾਂ ਨਾਲ ਸਲਾਹ ਕਰਕੇ ਜਿਹੜਾ ਵਾ ਇਸ ਵਿਵਾਦ ਨੂੰ ਜਿਹੜਾ ਪੁਰਾਣਾ ਚੱਲ ਇਨੂੰ ਮਾਲਮਿਕਮ ਦਾ ਰਿਕਾਰਡ ਖੋਪ ਕਰਕੇ ਕਿ ਇਸ ਦਾ ਅਸਲ ਮਾਲਕ ਕੌਣ ਫਿਰ ਜਿਹੜੀ ਆ ਲੜਾਈ ਦੀ ਕਾਰਵਾਈ ਜਿਹੜੀ ਅਮਰ ਵਿੱਚ ਲਈ ਜਾਂਦੀ ਜਾਵੇ ਇੱਕ ਸਰ ਉਹਨਾਂ ਨੇ ਕੁਛ 6 ਤਰੀਕ ਦੀ ਧਰਨੇ ਦੀ ਵੀ ਕਾਲੀਖਤ ਦਿੱਤੀ ਆ ਪਾਲਮਿਕਸ ਘਟਾਣ ਲੱਗ ਕੇ ਕਿ ਅਗਰ ਨਾ ਇਨਸਾਫ ਹੋਇਆ ਜੇ ਧਰਨਾ ਤਾਂ ਜਾਊਗਾ ਦੇਖੋ ਜੀ ਜਿਹੜਾ ਕੋਈ ਧਰਨਾ ਵਗੈਰਾ ਦਾ ਗੈਰ ਕਾਨੂੰਨੀ ਕੰਮ ਕਰੇਗਾ ਉਸ ਦੇ ਤਾਪਕ ਜਿਹੜਾ ਵਾ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ ਜਿਸ ਕਿਸੇ ਨੂੰ ਮਤਲਬ ਕਿ ਜਿਹੜੀ ਪੜਤਾਲ ਇਸ ਪੜਤਾਲ ਨੂੰ ਪੂਰਾ ਹੋਣਾ ਦੇਣਾ ਚਾਹੀਦਾ ਦੇਖੋ ਮਾਲਮਿਕਮ ਦਾ ਕੰਮ ਆ ਪੜਤਾਲ ਨੂੰ ਪੂਰਾ ਹੋਣ ਦੇਣਾ ਚਾਹੀਦਾ ਵਾ ਅਸੀਂ ਕਿਸੇ ਦਾ ਕਾਨੂੰਨੀ ਕਾਰਵਾਈ ਕਰਨ ਤੋਂ ਅਸੀਂ ਮੈਨੂੰ ਕੋਈ ਗਰੇਜ਼ ਨਹੀਂ ਜਿਸ ਵੀ ਵਿਅਕਤੀ ਨੇ ਕੋਈ ਰਜਾ ਕੰਮ ਕੀਤਾ ਹੋਇਆਗਾ ਉਸ ਦੇ ਖਿਲਾਫ ਕਾਰਵਾਈ ਕਰਨ ਤਿਆਰ ਧਰਨਾ ਵਗੈਰਾ ਦੇਣ ਦੀ ਜੀ ਤੇ ਅਸੀਂ ਲੋੜ ਨਹੀਂ ਜਾਂਦੇ ਅਸੀਂ ਕਾਰਵਾਈ ਕਰਨ ਨੂੰ ਤਿਆਰ ਨਹੀਂ ਲੇਕਿਨ ਪੜਤਾਲ ਤਾਂ ਸਾਨੂੰ ਕਰ ਲੈਣ ਦੇ ਪੜਤਾਲ ਪੂਰੀ ਹੋਣ ਤੱਕ ਜਿਹੜਾ ਵੀ ਦੋਸ਼ੀ ਹੋਏਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਅਗਲੀ ਤੱਤੀਸ ਜਾਰੀ ਹੈ ਹਾਲੇ ਹਾਂ ਜੀ ਹਾਂ ਜੀ ਆ ਦੇਖੋ ਪੜਤਾਲ ਉਹ ਕਰ ਰਿਹਾ ਅੱਜ ਹੀ ਵੀ ਤੁਹਾਡੇ ਆਉਣ ਤੋਂ ਪਹਿਲਾਂ ਵੀ ਆਵੇ ਪਾਗਿਚ ਪਏ ਇਹਨਾਂ ਦੀ ਪੜਤਾਲ ਕਰਦੇ ਹਾਂ ਧੰਨਵਾਦ ਸਾਰਿਆਂ ਦਾ